جنداباد جموں سونی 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 ਬੱਗੇ ਪ੍ਰਧਾਨ ਇੱਧਰ ਆ ਇੱਥੇ ਅਮਰ ਕੋਈ ਜਾਉਂਦੀ ਵੱਡੇ ਕਾਫਲੇ ਦੇ ਨਾਲ ਤੁਸੀਂ ਪਹੁੰਚੇ ਸੀਗੇ ਕੀ ਕਹਿਣਾ ਚਾਹੋਗੇ ਅੱਜ ਜਿੱਤ ਹੋ ਗਈ ਆ ਜੀ ਆ ਉੱਪਰ ਛਾਤੀ 'ਤੇ ਮੌਸਮ ਨੂੰ ਵੀ ਵਰਦਾ ਪਿਆਰੀ ਔਰ ਮੇਰੇ ਸਪੋਰਟਰਸ ਦੇਖੋ ਮੇਰੇ ਨਾਲ ਖੜੇ ਨੇ ਇਦਾਂ ਹੀ ਵੋਟਾਂ 'ਚ ਨਾਲ ਖੜੇ ਨੇ ਔਰ 4 ਤਰੀਕ ਨੂੰ ਵੱਡੀ ਜਿੱਤ ਲੈ ਕੇ ਸੀ ਆ ਰਹੇ ਆ ਔਰ ਵੱਡੇ ਫੈਸਲੇ ਲਾਵਾਂਗੇ ਔਰ ਲੋਕ ਸਭਾ ਜਿਹੜੀ ਗੱਲ ਅਜੇ ਤੱਕ ਨਹੀਂ ਉਠਾਏਗੀ ਉਠਾ ਕੇ ਦੱਸਾਂਗੇ ਜੀ ਸ਼ੰਮਲ ਸੋਨੀ ਜਿੰਦਾਬਾਦ ਸ਼ੰਮਲ ਸੋਨੀ ਜਿੰਦਾਬਾਦ ਬਾਈਕ ਦੇਣਾਂ ਤੋਂ ਯਾਰ ਬਾਈਕ ਦੇਣਾਂ ਕਿਹੜੇ ਮੇਨ ਮੁੰਡਿਆ ਜਿਹੜੇ ਤੁਸੀਂ ਅਗਲੇ ਦਿਨਾਂ ਚ ਪਬਲਿਕ ਚ ਲੈ ਕੇ ਜਾਓਗੇ ਮੁੱਦੇ ਦੀ ਵੇਖੋ ਬੜੀ ਐਕਸਾਈਟਮੈਂਟ ਨਾਲ ਮੋਦੀ ਸਾਹਿਬ ਕਹਿੰਦੇ ਬੁਲੇਟ ਰੇਨ ਆ ਰਹੀ ਹੈ ਜੀਐਸਟੀ ਦਾ ਸੋਲੂਸ਼ਨ ਆ ਰਿਹਾ ਏਮਪਲੋਇਮੈਂਟ ਆ ਰਹੀ ਹੈ ਕਾਲਾ ਤਾਂ ਨਾ ਰਿਹਾ 15 ਲੱਖ ਖਾਤੇ ਜਾ ਰਿਹਾ ਕਿੱਦਾਂ ਝੁੰਮਲੇ ਕੀਤੇ ਗਏ ਨੇ ਕਿੱਦਾਂ ਲੋਕਾਂ ਦੇ ਅਹਿਸਾਸ ਨਾਲ ਖੇਡਿਆ ਗਿਆ ਕਿੱਦਾਂ ਲੋਕਾਂ ਦੇ ਮਨ ਨਾਲ ਖੇਡਿਆ ਗਿਆ ਕਿੱਦਾਂ ਲੋਕਾਂ ਨਾਲ ਧੋਖਾ ਕੀਤਾ ਗਿਆ ਅੱਜ ਫੇਰ ਯੂਦ ਉਥੇ ਕਿਥੇ ਨੌਕਰੀਆਂ ਦੇ ਵਾਦੇ ਅੱਜ ਯੂਥ ਕਿੱਥੇ ਆ ਅੱਜ ਡਿਗਰੀ ਕਰਕੇ ਉਹ ਜਦੋਂ ਬਾਹਰ ਆਉਂਦਾ ਕਾਲਜ ਤੋਂ ਯੂਨੀਵਰਸਿਟੀ ਤੋਂ ਬਾਹਰ ਆਉਂਦਾ ਉਹਦਾ ਫਿਊਚਰ ਉਹਨੂੰ ਹਨੇਰੇ 'ਚ ਨਿਕੰਮਦਾ ਨਾ ਇਥੇ ਨੌਕਰੀ ਮਿਲਦੀ ਆ ਨਾ ਬਾਹਰ ਜਾਣ ਵਾਸਤੇ 2.5 ਲੱਖ ਹੈਗਾ ਉਹ ਇੱਥੇ ਕੀ ਕਰਦਾ ਨਾ ਇੱਥੇ ਕੰਮ ਨਾ ਉੱਥੇ ਕੰਮ ਜਿਹਦੇ ਕਰਕੇ ਉਹ ਸਟ्रेसជា ਡਿਪਰੈਸ਼ਨជា ਔਰ ਆਪਣੀ ਲਾਈਫ ਖਤਮ ਕਰ ਰਿਹਾ ਔਰ ਇਸ ਤਰ੍ਹਾਂ ਸਾਡੀ ਜਵਾਨੀ ਸਾਡਾ ਦੇਸ਼ ਖਤਮ ਹੋ ਰਿਹਾ ਬਿਕੋਜ਼ ਆਫ ਥੀਸ ਫੇਕ ਲੀਡਰਸ ਜੀ ਚੌਧਰੀ ਸਾਹਿਬ ਅੱਜ 크ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਆਪਣੇ ਸਾਥੀਆਂ ਨੂੰ ਲੈ ਕੇ ਵੱਡੇ ਕਾਫਲੇ 'ਚ ਪਹੁੰਚੇ ਹੋ ਸੈਮੂਅਲ ਸੋਨੀ ਜੀ ਦੇ ਨਾਮ ਤੇ ਇਸ ਮੌਕੇ ਕੀ ਕਹਿਣਾ ਚਾਹੋਗੇ देखो सब तो पहला ते मैं गुरदासपुर ਦੇ ਸਰਬ ਸਮਾਜ ਨੂੰ एससी एसटी ओबीसी ਘੱਟ ਗਿਣਤੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਉਹਨਾਂ ਦੇ ਵਿੱਚੋਂ ਉਹਨਾਂ ਦਾ ਇੱਕ ਆਮ ਲੀਡਰ ਪੜਿਆ ਲਿਖਿਆ ਇਮਾਨਦਾਰ ਅੱਜ ਗੁਰਦਾਸਪੁਰ ਦੀ ਧਰਤੀ ਤੇ ਨੋਮੀਨੇਸ਼ਨ ਕੀਤੀ ਆ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਇੱਥੇ ਕੋਈ ਇੱਕ ਵਰਗ ਦੇ ਲੋਕ ਨਹੀਂ ਤੁਸੀਂ ਦੇਖੋ ਸਿੱਖ ਵੀ ਸਾਡੇ ਨਾਲ ਨੇ ਅੱਜ ਇੱਥੇ ਹਿੰਦੂ ਵੀ ਸਾਡੇ ਨਾਲ ਨੇ ਆ ਸਾਡੇ ਨਾਲ ਐਸਸੀ ਭਰਾ ਵੀ ਨਾਲ ਨੇ ਔਰ ਸਾਡੇ ਨਾਲ ਸਾਰੇ ਸਮਾਜ ਨਾਲ ਨੇ ਔਰ ਪਾਸਟ ਅਸੋਸੀਏਸ਼ਨਾਂ ਵੀ ਪਰ ਦੇ ਰੂਪ ਦੇ ਵਿੱਚ ਇੱਥੇ ਆਈਆਂ ਨੇ ਮਸੀ ਲੀਡਰ ਵੀ ਇੱਥੇ ਆਏ ਔਰ ਸਬਨਾ ਨੇ ਅੱਜ ਫਦੇਗੜ ਚੂੜੀਆਂ ਤੋਂ ਇੱਕ ਵੱਡਾ ਰੋਡ ਸ਼ੋ ਸਟਾਰਟ ਕਰਕੇ ਤਾਰੀਵਾਲ ਤੋਂ ਲਗਭਗ 100 ਗੱਡੀ ਜੁਆਇਨ ਕੀਤੀ ਆ ਗੁਰਦਾਸਪੁਰੋਂ ਗੱਡੀਆਂ ਜੁਆਇਨ ਕੀਤੀਆਂ ਔਰ ਇਥੇ ਪਤਾ ਲੱਗਦਾ ਕਿ ਜਿਹੜਾ 20 ਦਿਨ ਪਹਿਲਾਂ ਸਰਵਸੰਮਤੀ ਨਾਲ ਅਸੀਂ ਆਪਣੇ ਭਰਾ ਨੂੰ ਉਮੀਦਵਾਰ ਐਲਾਨਿਆ ਸੀ ਲੋਕਾਂ ਨੇ ਐਕਸੈਪਟ ਕਰ ਲਿਆ ਔਰ ਇਸ ਵਾਰ 4 ਤਰੀਕ ਨੂੰ ਇੱਕ ਹਿਸਟਰੀ ਬਣੇਗੀ ਜਦੋਂ ਸੈਮੂਲ ਸੋਨੀ ਜਿੱਤ ਕੇ ਦਿੱਲੀ ਦੀ ਪਾਰਲੀਮੈਂਟ ਵਿੱਚ ਜਾਏਗਾ। ਕਹਿਣਾ ਚਾਹੋਗੇ ਅੱਜ ਵੱਡੇ ਕਾਫੇ ਦੇ ਨਾਲ ਸੈਮੂਲ ਸੋਨੀ ਜੀ ਦੇ ਕਾਗਜ਼ ਭਰੇ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ? ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਦੀ ਧਰਤੀ ਦੇ ਉੱਪਰ ਜਿੰਨੇ ਵੀ ਸਾਡੇ ਭਾਈਚਾਰੇ ਰਹਿੰਦੇ ਨੇ ਚਾਹੇ ਉਹ ਗਰੀਬ ਵਰਗ ਹੋਵੇ ਚਾਹੇ ਉਹ ਐਸਸੀ ਵਰਗ ਹੋਵੇ ਚਾਹੇ ਉਹ ਮਨੋਟਿਸ ਹੋਣ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਦੇ ਚਿਹਰੇ ਤੇ ਇੱਕ ਅਜੀਬ ਕਿਸਮ ਦਾ ਨੂਰ ਹੈ ਔਰ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਇੱਕ ਪੜਿਆ ਲਿਖਿਆ ਇਮਾਨਦਾਰ ਜਿਹੜਾ ਹੈ ਕੈਂਡੀਡੇਟ ਹੈ ਜਿਹੜਾ ਉਮੀਦਵਾਰ ਆ ਉਹ ਅੱਜ ਜਿਹੜੇ ਆ ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹਾ ਤੁਸੀਂ ਪਿਛਲੇ ਸਮੇਂ ਦੇਖਿਆ ਹੋਣਾ ਕਿ ਰਵਾਇਤੀ ਪਾਰਟੀਆਂ ਨੇ ਗਰੀਬ ਵਰਗ ਨੂੰ ਲੁੱਟਿਆ ਤੇ ਕੁੱਟਿਆ ਔਰ ਬੁਰੀ ਤਰ੍ਹਾਂ ਅੱਜ ਜਿਹੜਾ ਸਾਡਾ ਭਾਰਤ ਹੈ ਗਰੀਬੀ ਦਾ ਸ਼ਿਕਾਰ ਹੈ ਬੇਰੋਜ਼ਗਾਰੀ ਦਾ ਸ਼ਿਕਾਰ ਹੈ ਸੋ ਚੋਣ ਮੈਨੀਫੈਸਟੋ ਦੇ ਅੰਦਰ ਜਿਹੜਾ ਸੈਮੂਲ ਸੋਨੀ ਜੀ ਨੇ ਵਿਸ਼ੇਸ਼ ਤੌਰ ਤੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਜਿਹੜਾ ਆ ਵਚਨਬੱਧਤਾ ਦੁਹਰਾਈ ਹੈ ਆਪਣੇ ਜਿਹੜੇ ਗਰੀਬ ਸਮਾਜ ਦੇ ਨਾਲ ਖਲੋਣ ਲਈ ਜਿੱਥੇ ਕਿਤੇ ਗਰੀਬ ਵਰਗ ਨਾਲ ਧੱਕਾ ਹੁੰਦਾ ਉਹਨਾਂ ਦੇ ਨਾਲ ਖਲੋਣ ਵਾਸਤੇ ਜਿਹੜੀ ਇਹ ਵਚਨਬੱਧਤਾ ਨਿਭਾਈ ਹੈ ਸੋ ਤੁਸੀਂ ਦੇਖੋਗੇ ਕਿ 4 ਤਰੀਕ ਨੂੰ ਬਹੁਤ ਵੱਡੀ ਜਿੱਤ ਦੇ ਨਾਲ ਜਿਹੜੀ ਹੈ ਇਹਨਾਂ ਦੀ ਜਿਹੜੀ ਹੈ ਵਿਅਕਤੀ ਜਿਹੜੀ ਤੁਹਾਨੂੰ ਸਾਹਮਣੇ ਵੇਖਣ ਲਈ ਮਿਲੇਗੀ ਔਰ ਗਰੀਬ ਵਰਗ ਦੇ ਅੰਦਰ ਅੱਜ ਬਹੁਤ ਉਤਸ਼ਾਹ ਹੈ ਬਹੁਤ ਖੁਸ਼ੀ ਦਾ ਦੇਣ ਸੋ ਮੈਂ ਵਧਾਈ ਦੇਣਾ ਗੁਰਦਾਸਪੁਰ ਵਾਸੀਆਂ ਨੂੰ ਔਰ ਅਪੀਲ ਵੀ ਕਰਦਾ ਹੈ ਕਿ ਇਮਾਨਦਾਰ ਜਿਹੜਾ ਕੈਂਡੀਡੇਟ ਹੈ ਉਹਨੂੰ ਤਗੜੇ ਤ ਬਹੁਤ ਬਹੁਤ ਧੰਨਵਾਦ ਥੈਂਕ ਯੂ